ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਚਟਪਟਾ ਅਚਾਰ ਦਸ ਮਿੰਟ ਦੇ ਵਿੱਚ, ਜਿਹੜਾ ਕਿ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦਾ ਹੈਗਾ ਤੇ ਖਾਣ ਦੇ ਵਿੱਚ ਓਨਾ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਆਂਗੇ। ਮਿਕਸ ਅਚਾਰ ਬਣਾਵਾਂਗੇ ਤੇ ਜਦੀ ਖਾਣ ਵਾਲਾ ਹੋ ਜਾਂਦਾ। ਇੱਧਰ ਆਪਾਂ ਕੁਛ ਸਗਮ ਸਲਗਮ ਲੈ ਲਏ ਹੈ, ਮੂਲੀ ਲੈ ਲਈ ਹੈ, ਗੋਭੀ ਲੈ ਲਈ ਹੈ ਕਟਿੰਗ ਕਰਕੇ, ਤੇ ਦੋ ਮੈਂ ਵੱਡੀਆਂ ਹਰੀਆਂ ਮਿਰਚਾਂ ਲੈ ਲਈਆਂ ਨੇ ਤੇ ਕੁਛ ਛੋਟੀਆਂ ਅਦਰਕ ਲੈ ਲਿਆ ਗਾ ਅੱਧੀ ਕੌਲੀ ਮੈਂ ਬਰੀਕ ਬਰੀਕ ਕੱਟ ਕੇ, ਤੇ ਇਹਨਾਂ ਨੂੰ ਆਪਾਂ ਸਾਰੇ ਸਮਾਨ ਨੂੰ ਕਟਿੰਗ ਕਰ ਲਿਆ ਗਾ। ਤੇ ਸਲਗਮ ਹੈ ਜਿਹੜੇ ਉਹਨਾਂ ਨੂੰ ਵੀ ਆਪਾਂ ਵੱਡੇ ਵੱਡੇ ਪੀਸਾਂ 'ਚ ਕਟਿੰਗ ਕਰ ਲਿਆ ਤੇ ਮੂਲੀ ਨੂੰ ਵੀ ਆਪਾਂ ਕਟਿੰਗ ਕਰਕੇ ਤਿਆਰ ਕਰ ਲਵਾਂਗੇ। ਤੇ ਇੱਧਰ ਆਪਾਂ ਇੱਕ ਪੈਨ ਲੈ ਲਿਆ। ਤੇਲ ਤੁਸੀਂ ਕੋਈ ਮਰਜ਼ੀ ਲੈ ਸਕਦੇ ਹੋਗੇ, ਸਰ੍ਹੋਂ ਦਾ ਲੈ ਲਓ ਤਾਂ ਜ਼ਿਆਦਾ ਵਧੀਆ, ਪਰ ਮੈਂ ਇੱਥੇ ਰਿਫਾਈਨਡ ਆਇਲ ਲੈ ਲਿਆ ਗਾ ਦੋ ਚਮਚੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਜਿਹੜੀਆਂ ਹਰੀਆਂ ਮਿਰਚਾਂ, ਇਹ ਮੈਂ ਕੱਟ ਲਾ ਕੇ ਰੱਖ ਲਈਆਂ ਸੀਗੀਆਂ। ਤੇ ਇੱਧਰ ਆਪਾਂ ਐਡ ਕਰਤਾ ਨਾਲ ਹੀ ਇਹਦੇ ਅਦਰਕ ਅੱਧੀ ਕੌਲੀ, ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ ਤੇ ਨਾਲ ਹੀ ਇਹਦੇ ਐਡ ਕਰ ਦੇਵਾਂਗੇ ਗੋਭੀ ਕੱਟੀ ਹੋਈ, ਤੇ ਛੋਟੇ ਛੋਟੇ ਪੀਸਾਂ ਦੇ ਵਿੱਚ ਆਪਾਂ ਲੰਬੇ ਲੰਬੇ ਪੀਸਾਂ 'ਚ ਕਟਿੰਗ ਕਰ ਲਈ ਸੀ ਕੱਟ ਪਾ ਕੇ ਗੋਭੀ ਨੂੰ। ਤੇ ਨਾਲ ਹੀ ਆਪਾਂ ਇੱਧਰ ਲੈ ਲਏ ਕਿ ਮੂਲੀ ਵੀ ਕੱਟ ਲਈ ਆਪਾਂ ਇਸ ਤਰ੍ਹਾਂ ਲੰਬੀ ਲੰਬੀ ਪੀਸਾਂ ਦੇ ਵਿੱਚ। ਤੇ ਜਿਹੜੀਆਂ ਮਿਰਚਾਂ ਨੇਗੀਆਂ, ਇਹ ਦੋ ਵੱਡੀਆਂ ਮਿਰਚਾਂ ਸੀ, ਘੱਟ ਕੌੜੀਆਂ ਹੁੰਦੀਆਂ ਨੇਗੀਆਂ, ਤੇ ਇਹਨਾਂ ਨੂੰ ਵੀ ਆਪਾਂ ਕੈਂਚੀ ਨਾਲ ਕੱਟ ਮੂਲੀਆਂ ਕੱਟ ਕੇ ਤਿਆਰ ਲੀਆਂ ਤਿਆਰ ਕਰ ਲਈਆਂ ਤੇ ਸਗਮਲਾ ਵੀ ਕੱਟ ਕੇ ਜਿਹੜੇ ਆਪਾਂ ਤਿਆਰ ਕਰ ਲਿਆ। ਉਸ ਤੋਂ ਬਾਅਦ ਜਿਹੜੀਆਂ ਮਿਰਚਾਂ ਨੇ, ਇਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਬੜੇ ਸਾਈਜ਼ ਦੀਆਂ ਨੇ, ਤੇ ਇਹਨੂੰ ਵੀ ਆਪਾਂ ਤਿੰਨ ਤਿੰਨ ਚਾਰ ਚਾਰ ਪੀਸਾਂ ਦੇ ਵਿੱਚ ਕਟਿੰਗ ਕਰ ਲਵਾਂਗੇ ਇਸ ਤਰ੍ਹਾਂ, ਤਾਂ ਕਿ ਨਾਲੇ ਤਾਂ ਮਤਲਬ ਕਿ ਵੇਸਟ ਨਹੀਂ ਹੁੰਦੀ ਹੈਗੀ ਗੀ ਚੀਜ਼, ਤੇ ਨਾਲੇ ਮਤਲਬ ਕਿ ਇਹਦੇ ਵਿੱਚ ਮਸਾਲੇ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਅੰਦਰ ਤੀਕਰ ਜਿਹੜੇ ਮਸਾਲੇ ਹੈਗੇ ਰਚ ਜਾਣਗੇ। ਇਸ ਤਰ੍ਹਾਂ ਆਪਾਂ ਇਹ ਚਾਰ ਪੰਜ ਭਾਗਾਂ ਦੇ ਵਿੱਚ ਕੱਟ ਲਈਏ ਮਿਰਚ, ਤੇ ਦੂਸਰੀ ਵੀ ਆਪਾਂ ਕਟਿੰਗ ਕਰ ਲਵਾਂਗੇ ਇਸ ਇਸੇ ਤਰ੍ਹਾਂ ਹੀ ਤਿੰਨ ਚਾਰ ਭਾਗਾਂ ਦੇ ਵਿੱਚ। ਤੇ ਚਾਹੇ ਤੁਸੀਂ ਇਹਦੇ ਲੰਬੇ ਪੀਸ ਵੀ ਕੱਟ ਲੰਬੇ ਪੀਸਾਂ 'ਚ ਵੀ ਕਟਿੰਗ ਕਰ ਸਕਦੇ ਹੋ ਤੁਸੀਂ, ਪਤਲੇ ਪਤਲੇ, ਜਿਹੇ ਜਿਹਾ ਤੁਹਾਨੂੰ ਚੰਗੇ ਲੱਗਦਾ ਤੁਸੀਂ ਉਹੋ ਜਿਹੇ ਹਿਸਾਬ ਨਾਲ ਜਿਹੜੀ ਇਹ ਮਿਰਚ ਨੂੰ ਕਟਿੰਗ ਕਰ ਲਓ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਐਡ ਕਰ ਦੇਵਾਂਗੇ। ਇਹਨਾਂ ਦੇ ਨਾਲ ਹੀ ਹਲਕਾ ਜਿਹਾ ਇਹ ਭੁੱਜ ਗਈਆਂ ਨੇਗੀਆਂ ਜਿਹੜੀਆਂ ਗੋਭੀ ਤੇ ਮਿਰਚ ਤੇ ਅਦਰਕ ਦੀਆਂ ਫਾੜੀਆਂ ਨੇ ਜਿਹੜੀਆਂ ਭੁੱਜ ਗਈਆਂ ਥੋੜ੍ਹਾ ਹਲਕਾ ਹਲਕਾ, ਤੇ ਆਪਾਂ ਇਹਨਾਂ ਦੇ ਨਾਲ ਹੀ ਇਹਨੂੰ ਐਡ ਕਰ ਦੇਵਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਪਾਣੀ ਹੈਗਾ ਉਹ ਵੀ ਜਿਹੜਾ ਥੋੜ੍ਹਾ ਥੋੜ੍ਹਾ ਮਤਲਬ ਕਿ ਉੱਡ ਜੂਗਾ ਫਿਰ ਜਦੋਂ ਪਕਾਉਣ 'ਤੇ। ਤੇ ਸਾਰੀਆਂ ਚੀਜ਼ਾਂ ਆਪਾਂ ਐਡ ਕਰਕੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਇਹਨਾਂ ਨੂੰ ਆਪਾਂ ਪਕਾਉਂਦੇ ਹੋਏ ਹਿਲਾਉਂਦੇ ਚਲਾਉਂਦੇ ਪਕਾ ਲਵਾਂਗੇ। ਤੇ ਨਾਲ ਨਾਲ ਇਹਦੇ ਆਪਾਂ ਐਡ ਕਰਾਂਗੇ ਆਪਣੇ ਜਿਹੜੇ ਮਸਾਲੇ ਆਪਾਂ ਐਡ ਕਰਨੇ ਨੇਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜਾ ਘੰਟੀ ਵਾਲਾ ਬਟਨ ਹੈ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ।
ਤੇ ਆਪਾਂ ਬਹੁਤ ਹੀ ਦੇਸੀ ਤਰੀਕੇ ਨਾਲ ਜਿਹੜੀ ਹੈ ਬਣਾ ਕੇ ਵੀਡੀਓ ਤਿਆਰ ਕਰਦੇ ਆਂਗੇ। ਰੈਸਪੀ ਜਿਹੜੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਲਜ਼ੀਜ਼ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਤੇ ਇੱਥੇ ਆਪਾਂ ਇਹਦੇ ਵਿੱਚ ਦੋ ਚਮਚੇ ਜਿਹੜੇ ਛੋਟੇ ਹੈਗੇ ਆਪਣੇ ਗੱਲੇ ਦੇ ਵਿੱਚ ਹੁੰਦੇ ਆ ਨੂਣ ਮਿਰਚਾਂ ਵਾਲੇ 'ਚ, ਉਹਦੇ ਆਪਾਂ ਐਡ ਕਰ ਲਏ। ਮਤਲਬ ਕਿ ਜਿਹੜਾ ਬੜਾ ਚਮਚਾ ਹੁੰਦਾ ਹੈਗਾ ਆਪਣਾ ਖੀਰ ਵਾਲਾ, ਉਹਦਾ ਅੱਧਾ ਚਮਚਾ ਮੈਂ ਇਹਦੇ ਵਿੱਚ ਐਡ ਕਰ ਲਿਆ ਹੈਗਾ, ਤਾਂ ਕਿ ਜਿਹੜਾ ਸਬਜ਼ੀਆਂ ਨੇਗੀਆਂ ਇਹਦੇ ਵਿੱਚ ਜਿਵੇਂ ਗੋਭੀ ਹੈਗੀ ਤੇ ਮੂਲੀ ਤੇ ਸਲਗਮ ਹੈਗਾ, ਇਹ ਆਪਣਾ ਪਾਣੀ ਹੈ ਜਿਹੜਾ ਜਿਹੜਾ ਥੋੜ੍ਹਾ ਥੋੜ੍ਹਾ ਰਿਲੀਜ਼ ਕਰਨਗੇ। ਤੇ ਸਬਜ਼ੀ ਕਹੋ, ਸਲਾਦ ਕਹੋ, ਪਰ ਆਪਾਂ ਬਣਾ ਰਹੇ ਹਾਂ ਅਚਾਰ। ਤੇ ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰ ਦੇਵਾਂਗੇ ਇੱਕ ਛੋਟਾ ਚਮਚਾ ਆਪਾਂ ਇਹਦੇ ਵਿੱਚ ਹਲਦੀ ਦਾ, ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਜਿਹੜਾ ਆਪਣਾ ਅਚਾਰ ਹੈ ਬੜਾ ਸੋਹਣਾ ਕਲਰਫੁੱਲ ਵਧੀਆ ਬਣ ਕੇ ਤਿਆਰ ਹੋਵੇ। ਇਹਨੂੰ ਸਲਾਦ ਕਹਿ ਲਓ ਚਾਹੇ ਅਚਾਰ ਕਹਿ ਲਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਤੇ ਇਹ ਅਚਾਰ ਹੀ ਹੁੰਦਾ ਹੈਗਾ ਜਦੋਂ ਆਪਾਂ ਇਹਨੂੰ ਤੇਲ ਦੇ ਵਿੱਚ ਫਰਾਈ ਕਰ ਲਈਏ। ਤੇ ਬਹੁਤ ਜ਼ਿਆਦਾ ਮਤਲਬ ਕਿ ਵਧੀਆ ਜਿਹੜਾ ਇਹ ਅਚਾਰ ਹੈਗਾ ਝਟਪਟ ਬਣ ਕੇ ਤਿਆਰ ਹੋ ਜਾਂਦਾ। ਤੇ ਮਤਲਬ ਕਿ ਇਹਨੂੰ ਤਾਜ਼ਾ ਤਾਜ਼ਾ ਫਰੈਸ਼ ਫਰੈਸ਼ ਬਣਾਓ, ਤਿੰਨ ਚਾਰ ਦਿਨ ਮਤਲਬ ਕਿ ਇਹਨੂੰ ਫਰਿੱਜ ਦੇ ਵਿੱਚ ਆਪਾਂ ਇੱਕ ਹਫ਼ਤੇ ਤੱਕ ਸਟੋਰ ਕਰਕੇ ਰੱਖ ਸਕਦੇ ਹੈਗੇ ਤੇ ਇੱਕ ਹਫ਼ਤਾ ਇਹ ਖਰਾਬ ਨਹੀਂ ਹੁੰਦਾ ਹੈਗਾ ਗਾ। ਤੇ ਊਂ ਤਾਂ ਵੈਸੇ ਜੇ ਇਹਦੇ ਵਿੱਚ ਆਪਾਂ ਸਿਰਕਾ ਪਾਉਂਦੇ ਹੈਗੇ, ਨਿੰਬੂ ਪਾਉਂਦੇ ਹਾਂ, ਤਾਂ ਇਹ ਕਾਫੀ ਦਿਨਾਂ ਤੱਕ ਨਹੀਂ ਖਰਾਬ ਹੁੰਦਾ ਹੈਗਾ ਗਾ। ਪਰ ਹੁਣ ਜਿਹੜਾ ਮੌਸਮ ਹੈਗਾ, ਜਿਵੇਂ ਮੂਲੀ, ਸਲਗਮ, ਗੋਭੀ, ਮਤਲਬ ਕਿ ਇਹ ਚੀਜ਼ਾਂ ਆਮ ਹੀ ਮਿਲਦੀਆਂ ਨੇ ਆਪਾਂ ਨੂੰ, ਤਾਂ ਕਰਕੇ ਮਤਲਬ ਕਿ ਤਾਜ਼ਾ ਬਣਾਓ ਤੇ ਤਾਜ਼ਾ ਖਾਓ ਤੇ ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ ਇਹ। ਤੇ ਇਹਦੇ ਵਿੱਚ ਆਪਾਂ ਹਲਦੀ ਐਡ ਕਰਕੇ ਥੋੜ੍ਹਾ ਜਿਹਾ ਭੁੰਨ ਲਿਆ ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਲਾਲ ਮਿਰਚ ਤੇ ਇਹਨੂੰ ਵੀ ਆਪਾਂ ਐਡ ਕਰ ਲਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਇਹਦੇ ਵਿੱਚ। ਤੇ ਮਿਕਸ ਕਰਕੇ ਤੇ ਇਹਨੂੰ ਵੀ ਇੱਕ ਦੋ ਮਿੰਟ ਆਪਾਂ ਭੁੰਨ ਇਹਨਾਂ ਨਾਲ ਪਕਾ ਲਵਾਂਗੇ। ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਪਕਾ ਲਵਾਂਗੇ ਤੇ ਦੋ ਤਿੰਨ ਮਿੰਟ ਆਪਾਂ ਹੋਰ ਭੁੰਨ ਲਵਾਂਗੇ ਇਹਨੂੰ ਇਹਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਹੋਰ ਮਸਾਲੇ ਪਾਉਣੇ ਆ ਇਹਦੇ ਵਿੱਚ ਉਹ ਪਾਵਾਂਗੇ। ਤੇ ਇੱਥੇ ਮੈਂ ਅਚਾਰ ਦਾ ਜਿਹੜਾ ਮਸਾਲਾ ਹੁੰਦਾ, ਆਪਾਂ ਅੰਬ ਦੇ ਅਚਾਰ ਦੇ ਵਿੱਚ ਮਿਕਸ ਅਚਾਰ ਪਾਉਣੇ ਆ ਕਿ ਮਸਾਲਾ ਕਰਕੇ ਕਲੌਂਜੀ, ਸੌਂਫ, ਮੇਥੇ, ਉਹਨਾਂ ਨੂੰ ਆਪਾਂ ਐਡ ਕਰ ਦੇਵਾਂਗੇ ਇੱਕ ਚਮਚਾ। ਤੇ ਉਸ ਤੋਂ ਬਾਅਦ ਮੈਂ ਇੱਕ ਅਚਾਰੀ ਮਸਾਲੇ ਦੀ ਵੀਡੀਓ ਵੀ ਪਾਈ ਹੋਈ ਹੈ ਤੇ ਦੋ ਚਮਚੇ ਆ ਜਿਹੜੇ ਮੈਂ ਉਹ ਅਚਾਰੀ ਮਸਾਲੇ ਦੇ ਪਾ ਲੂੰਗੀ, ਜਿਹਦੇ ਨਾਲ ਜਿਹੜਾ ਇਹ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਬਣ ਕੇ ਆਉਂਦਾ ਹੈਗਾ, ਬਹੁਤ ਹੀ ਜ਼ਿਆਦਾ ਟੇਸਟੀ ਅਚਾਰ ਬਣ ਕੇ ਤਿਆਰ ਹੁੰਦਾ ਹੈਗਾ। ਤੇ ਇਹ ਮਤਲਬ ਕਿ ਇਹ ਮਸਾਲੇ ਦੇ ਵਿੱਚ ਹੈਗਾ ਗਾ, ਵੈਸੇ ਤਾਂ ਵੀਡੀਓ ਪਾਈ ਹੋਈ ਹੈ ਮੇਰੇ YouTube ਤੇ। ਤੇ ਇਹਦੇ ਵਿੱਚ ਸੌਂਫ, ਜੀਰਾ, ਧਨੀਆ, ਮਤਲਬ ਕਿ ਖੜੇ ਮਸਾਲੇ ਹੈਗੇ ਚੰਗੀ ਤਰ੍ਹਾਂ ਰੋਸਟ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਦਰਦਰਾ ਪੀਸਿਆ ਹੋਇਆ ਹੈਗਾ, ਕੁੱਟਿਆ ਹੋਇਆ ਕੁੰਡੇ ਦੇ ਵਿੱਚ, ਤੇ ਉਹ ਪਾਏ ਹੈਗਾ ਤੇ ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਉਸ ਤੋਂ ਬਾਅਦ ਆਪਾਂ ਅੱਧਾ ਨਿੰਬੂ ਲੈ ਲਵਾਂਗੇ ਤੇ ਨਿੰਬੂ ਨੂੰ ਨਿਚੋੜ ਦਾਂਗੇ। ਇਹਦੇ ਨਾਲ ਜਿਹੜਾ ਅਚਾਰ ਹੈ ਆਪਣਾ ਚਟਪਟਾ, ਖੱਟਾ, ਮਿੱਠਾ ਵਧੀਆ ਬਣ ਕੇ ਤਿਆਰ ਹੋਊਗਾ। ਤੇ ਇਹਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਮਿਕਸ ਕਰਕੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਾਂਗੇ ਇੱਕ ਚਮਚਾ ਬੜਾ ਚੀਨੀ ਦਾ, ਤੇ ਤਾਂ ਕਿ ਜਿਹੜਾ ਅਚਾਰ ਆਪਾਂ ਨਾ ਜਿਹੜਾ ਬੈਲੈਂਸ ਹੋ ਜਾਵੇ, ਨਾ ਜ਼ਿਆਦਾ ਤਿੱਖਾ ਰਹੇ ਤੇ ਨਾ ਜ਼ਿਆਦਾ ਖੱਟਾ ਰਹੇ। ਤੇ ਥੋੜ੍ਹਾ ਜਿਹਾ ਉਹਨੂੰ ਇੱਕ ਚਮਚਾ ਆਪਾਂ ਚੀਨੀ ਦਾ ਪਾ ਲਵਾਂਗੇ। ਇਹਦੇ ਨਾਲ ਹਲਕੀ ਜਿਹੀ ਮਠਿਆਸ ਆਉਣ ਲੱਗ ਜੂ ਆਪਣੇ ਅਚਾਰ ਦੇ ਵਿੱਚੋਂ ਤੇ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਜੂਗਾ। ਤੇ ਉਸ ਤੋਂ ਬਾਅਦ ਆਪਾਂ ਇੱਕ ਚਮਚਾ ਹੋਰ ਐਡ ਕਰ ਦੇਵਾਂਗੇ ਇਹਦੇ ਵਿੱਚ ਨੂਨ ਦਾ। ਨੂਨ ਥੋੜ੍ਹਾ ਜਿਹਾ ਤੇਜ਼ ਰੱਖਣਾ ਹੈਗਾ ਤਾਂ ਕਿ ਜਿਹੜਾ ਅਚਾਰ ਆਪਣਾ ਜਲਦੀ ਖਰਾਬ ਨਾ ਹੋਵੇ, ਤੇ ਨਾਲੇ ਨੂਨ ਥੋੜ੍ਹਾ ਜਿਹਾ ਵੱਧ ਰੱਖਣ ਨਾਲ ਹੀ ਅਚਾਰ ਦਾ ਜਿਹੜਾ ਟੇਸਟ ਹੈ ਆਉਂਦਾ ਹੈਗਾ। ਤੇ ਇਹਨਾਂ ਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ ਤੇ ਇਹਨੂੰ ਥੋ ਕੁਛ ਦੇਰ ਮਤਲਬ ਆਪਾਂ ਪਕਾ ਲਵਾਂਗੇ, ਢੱਕ ਕੇ ਪਕਾ ਲਵਾਂਗੇ। ਜੇ ਤੁਸੀਂ ਖੁੱਲ੍ਹਾ ਛੱਡ ਕੇ ਪਕਾਉਣਾ ਤਾਂ ਖੁੱਲ੍ਹਾ ਵੀ ਛੱਡ ਕੇ ਇਹਨੂੰ ਪਕਾ ਸਕਦੇ ਹੈਗੇ। ਇਹ ਥੋੜ੍ਹੇ ਸੋਫਟ ਹੋ ਜਾਣਗੇ ਹੈਗੇ, ਜਿਹੜਾ ਮਤਲਬ ਕਿ ਸਲਗਮ ਹੈਗਾ ਜਿਹੜਾ ਤੇ ਆਪਣੀ ਮੂਲੀ ਹੈਗੀ, ਤੇ ਇਹਨਾਂ ਦੇ ਵਿੱਚ ਜਿਹੜਾ ਮਸਾਲਾ ਚੰਗੀ ਤਰ੍ਹਾਂ ਰਚ ਜੂਗਾ। ਇਹਨੂੰ ਹਿਲਾਉਂਦੇ ਚਲਾਉਂਦੇ ਆਪਾਂ ਵਧੀਆ ਪਕਾ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਥੋੜ੍ਹਾ ਸਿਰਕਾ। ਸਿਰਕੇ ਨਾਲ ਵੀ ਥੋੜ੍ਹਾ ਜਿਹਾ ਅਚਾਰ ਹੈਗਾ ਜਿਹੜਾ ਜਲਦੀ ਖਰਾਬ ਨਹੀਂ ਹੁੰਦਾ ਤੇ ਟੇਸਟ ਵੀ ਵਧੀਆ ਆਉਂਦਾ ਥੋੜ੍ਹਾ ਜਿਹਾ। ਤੇ ਸਿਰਕਾ ਜਿਹੜਾ ਆਪਣਾ ਨੋਰਮਲ ਆਪਾਂ ਦੁਕਾਨ ਤੋਂ ਮਿਲਦਾ, ਉਹੀ ਸਿਰਕਾ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਬਸ ਇੱਕ ਡੇਢ ਚਮਚਾ ਐਡ ਕਰਾਂਗੇ ਤੇ ਇਹਨੂੰ ਵੀ ਮਿਕਸ ਕਰ ਲਵਾਂਗੇ। ਅਚਾਰ ਆਪਣਾ ਬਣ ਕੇ ਬਿਲਕੁਲ ਤਿਆਰ ਹੈਗਾ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਇਸ ਤਰ੍ਹਾਂ ਬਣਾ ਕੇ ਤੁਸੀਂ ਅਚਾਰ ਤੇ ਬਣਾ ਕੇ ਟਰਾਈ ਕਰੋ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਹੈਗਾ। ਰੋਟੀ ਨਾਲ ਇਹਨੂੰ ਤੁਸੀਂ ਖਾਓ, ਜੇ ਸਬਜ਼ੀ ਨਾ ਹੋਵੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ ਅਚਾਰ। ਤੇ ਇਸ ਤਰ੍ਹਾਂ ਦੀ ਨਈ ਹੋਰ ਰੈਸਪੀ ਲੈ ਕੇ ਆਪਾਂ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।